ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ ਰੈਡੀਸਨ ਬਲੂ ਦੇ ਵਿੱਚ, ਜਿੱਥੇ ਕਿ F G M A exhibition ਜਿਹੜੀ ਹੈ ਲੱਗੀ ਹੋਈ ਹੈ। ਵਿੰਟਰ ਫੇਅਰ ਨੂੰ ਲੈ ਕੇ ਜਿਹੜੀ ਐਗਜ਼ੀਬਿਸ਼ਨ ਲੱਗੀ ਹੈ, ਬੁਕਿੰਗ ਫੇਅਰ ਜਿਹੜੀ ਹੈ ਕੀਤੀ ਜਾ ਰਹੀ ਹੈ। ਫਿਲਹਾਲ ਪਹੁੰਚੇ ਹਾਂ ਹੈਕਰਸ ਦੇ ਸਟੋਰ ਦੇ ਉੱਤੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਫਿਲਹਾਲ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਵਿਜ਼ਟਰ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਹਰੇਕ ਚੀਜ਼ ਜਿਹੜੀ ਹੈ ਇੱਥੇ ਚੈੱਕ ਕੀਤੀ ਜਾ ਰਹੀ ਹੈ, ਪੂਰੀ ਆਰ ਐਨ ਡੀ ਕੀਤੀ ਜਾ ਰਹੀ ਹੈ, ਪ੍ਰਾਈਸ ਰੇਂਜ ਜਿਹੜੀ ਹੈ ਪੁੱਛੀ ਜਾ ਰਹੀ ਹੈ, ਕੁਆਲਿਟੀ ਪੁੱਛੀ ਜਾ ਰਹੀ ਹੈ। ਉਸ ਤੋਂ ਬਾਅਦ ਹੀ ਜਿਹੜੀ ਹੈ ਫੇਅਰ ਦੇ ਵਿੱਚ ਜਿਹੜੀ ਹੈ ਬੁਕਿੰਗ ਕੀਤੀ ਜਾਂਦੀ ਹੈ। ਸੋ ਗੱਲਬਾਤ ਕਰਾਂਗੇ ਹੈਕਰਸ ਤੇ, ਉਹ ਸਾਡੇ ਨਾਲ ਓਨਰ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ?
ਰੋਬਿਨ ਅਰੋੜਾ ਸਰ।
ਰੋਬਿਨ ਜੀ, ਕੀ ਕੁਝ ਬਣਾਉਂਦੇ ਹੈਕਰ?
ਸਰ, ਅਸੀਂ ਸ਼ਰਟ ਬਣਾਉਂਦੇ ਹਾਂ ਜੀ। ਬੇਸਿਕਲੀ ਸ਼ਰਟ ਦਾ ਸਾਡਾ ਜ਼ਿਆਦਾ ਫੋਕਸ ਰਹਿੰਦਾ ਹੈ tru hackers ਦੇ ਵਿੱਚ, ਅਤੇ ਸਾਰੇ ਸਾਈਜ਼ ਹੁੰਦੇ ਸਾਡੇ ਕੋਲ ਐਮ ਤੋਂ ਲੈ ਕੇ ਡਬਲ ਐਕਸਲ ਤੱਕ, ਅਤੇ ਕਾਟਨ ਦੀ, ਪਿਓਰ ਕਾਟਨ ਦੀ ਰੇਂਜ ਹੁੰਦੀ ਸਰ ਸਾਰੀ।
ਜੀ। ਓਕੇ,
ਔਰ ਆਲ ਇੰਡੀਆ ਅਸੀਂ ਕਰਦੇ ਹਾਂ, ਸਾਰੇ ਹੋਲਸੇਲਰਸ ਨਾਲ ਕੰਮ ਕਰਦੇ ਹਾਂ।
ਓਨਲੀ ਹੋਲਸੇਲ।
ਹਾਂਜੀ ਹਾਂਜੀ ਹਾਂਜੀ।
ਸੋ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਅੱਜ ਥਰਡ ਡੇ ਹੈ F G M A?
response sir ਜੀ ਬਹੁਤ ਅੱਛਾ ਹੈ। ਪੂਰੇ ਇੰਡੀਆ ਤੋਂ ਕਸਟਮਰ ਆ ਰਹੇ ਨੇ, ਬਹੁਤ ਦੂਰੋਂ ਦੂਰੋਂ ਆਏ ਨੇ ਔਰ ਬਹੁਤ ਅੱਛਾ ਰਿਸਪੋਂਸ ਮਿਲਿਆ ਸਰ। ਔਰ ਕਸਟਮਰ ਵੀ ਬਹੁਤ ਖੁਸ਼ ਨੇ ਕਿ ਉਹਨਾਂ ਨੂੰ ਇੱਕ ਅੱਛੇ ਪਲੇਟਫਾਰਮ 'ਤੇ ਸਾਰੀ ਵੈਰਾਈਟੀ ਦੇਖਣ ਨੂੰ ਮਿਲ ਜਾਂਦੀ ਹੈ, ਨਾਲੇ ਅਵੇਲੇਬਿਲਟੀ, ਹਰ ਸਟੋਕ ਅੱਛੇ ਤਰੀਕੇ ਨਾਲ ਦੇਖਿਆ ਜਾਂਦਾ ਹੈ।
ਜੀ।
ਸਾਡੇ ਲਈ ਵੀ ਅੱਛਾ ਸਰ, ਜਿੱਥੇ ਜਿੱਥੇ ਅਸੀਂ ਨਹੀਂ ਅਪਰੋਚ ਕਰ ਸਕਦੇ, ਉੱਥੇ ਦੇ ਕਸਟਮਰ ਵੀ ਸਾਨੂੰ ਮਿਲ ਰਹੇ ਨੇ।
ਜੀ ਜੀ ਬਿਲਕੁਲ।
ਹਾਂਜੀ ਹਾਂਜੀ।
ਸੋ ਸਰ ਨਾਲ ਗੱਲਬਾਤ ਕਰਾਂਗੇ। ਸਰ, ਹੈਕਰ ਨਾਮ ਕਿੱਥੋਂ ਚੱਕਿਆ? ਜਿਵੇਂ ਹੈਕਰ ਜਿਵੇਂ ਇੱਕ ਟੈਕਨੀਕਲ ਵਰਡ ਆ ਜਾਂ ਉਸ ਤੋਂ ਤੇ
ਸਰ, ਇਹ ਦੋਨਾਂ ਭਰਾਵਾਂ ਨੇ ਅਸੀਂ ਬਹੁਤ ਅ, ਜਦੋਂ ਬ੍ਰਾਂਡ ਨੇਮ ਰੱਖਣਾ ਸੀ ਉਦੋਂ
ਹੈਕਿੰਗ
ਇਹ ਸਰ ਜੈਨੂਅਲੀ tru hacker ਹੈ ਸਰ ਸਾਡਾ।
tru hackers ਹੈ
ਓਕੇ,
ਹਾਂਜੀ।
ਤੇ ਇਹਨੂੰ ਅਸੀਂ ਸੋਚ ਕੇ ਬਹੁਤ ਸੋਚਣਾ ਪਿਆ ਇਹਦੇ ਬਾਰੇ ਨਾਮ ਰੱਖਣ ਵਾਲੇ ਜਦੋਂ, ਤੇ ਉਦੋਂ ਜਦੋਂ ਫਾਈਨਲ ਹੋਇਆ ਇੱਕ ਨਾਮ, ਅਸੀਂ ਸੌ ਨੇਮ ਸੋਚਿਆ ਸੀ, ਬਟ ਜੋ ਜਲਦੀ ਕਲਿੱਕ ਹੋ ਜੇ, ਕੈਚਅਪ ਹੋ ਜੇ, ਉਹ
ਕੈਚਅਪ ਹੋ ਜਾਏਗਾ।
ਸਾਡੀ ਟੈਗਲਾਈਨ ਵੀ ਜਿਹੜੀ ਹੈ ਜੀ, ਬੋਰਨ ਟੂ ਹੈਕ ਹੈ।
ਅਸੀਂ ਟੈਗ ਲੈਣੇ।
ਓਕੇ, ਮਤਲਬ ਜੰਮਣ ਤੋਂ ਪਹਿਲਾਂ ਹੀ ਤੁਹਾਨੂੰ ਬੰਦਾ
ਹਾਂਜੀ, ਪਰ tru hackers
ਹਾਂ, ਜੰਮਣ
hack ਕਰ ਲੈਂਦਾ
ਦਾ ਮਤਲਬ ਕਿ ਬੋਰਨ ਟੂ ਹੈਕ।
ਸਾਰ ਅਸੀਂ ਮਤਲਬ
ਜੀ।
ਹਾਂਜੀ।
ਸੋ ਕਿਡਸ ਵੇਅਰ ਵੀ ਕੈਟਰ ਕਰਦੇ ਹੋ ਜਾਂ ਕਿਸੇ?
ਕਿਡਸ ਕਰਦੇ ਹਾਂ ਸਰ, ਬਹੁਤ ਲਿਮਟਿਡ ਕਰਦੇ ਹਾਂ। ਮੇਨ ਸਾਡਾ ਜੈਂਟਸ ਦਾ ਹੀ ਹੈ ਸਰ।
ਓਕੇ
ਹਾਂ, ਕਿਡਸ ਲਿਮਟਿਡ ਵੈਰਾਈਟੀ ਬਣਾਉਂਦੇ ਹਾਂ ਅਸੀਂ ਔਰ ਸਿਲੈਕਟਡ ਕਸਟਮਰ ਵਾਸਤੇ ਆਰਡਰ ਬੇਸ ਤੇ ਕਰਦੇ ਹਾਂ ਕੰਮ ਸਾਰਾ।
ਜੀ। ਜੇ ਗੱਲਬਾਤ ਕਰੀਏ ਤਾਂ ਟੀ-ਸ਼ਰਟ ਦਾ ਬਹੁਤ ਅੱਜ ਕੱਲ੍ਹ ਟ੍ਰੈਂਡ ਚੱਲ ਗਿਆ, ਪ੍ਰਿੰਟਿੰਗ ਜ਼ਿਆਦਾ ਮੰਗਣ ਲੱਗੇ, ਹੁਣ ਕਿਹੜੀ ਡਿਮਾਂਡ ਕੀ ਵੱਧਦੀ ਪਈ ਹੈ?
ਸਰ, ਹੁਣ ਸ਼ੈਕਟਸ ਸ਼ੈਕਟਸ ਇਸ ਟਾਈਮ ਸ਼ੈਕਟਸ ਦੀ ਡਿਮਾਂਡ ਹੈ ਸਰ।
ਸਰ, ਸਾਡੇ ਕੋਲ ਸਾਰਾ ਕੁਝ ਹੁੰਦਾ। ਸ਼ੈਕਟਸ ਚੱਲ ਰਹੀਆਂ ਅੱਜ ਕੱਲ੍ਹ, ਵਿੰਟਰ ਜੋ ਆ ਅਪ ਸੀਜ਼ਨ ਆ ਰਿਹਾ, ਵਿੰਟਰਸ ਹੈ, ਉਹਦੇ ਸ਼ੈਕਟਸ ਜ਼ਿਆਦਾ ਚੱਲ ਰਹੀਆਂ।
ਅਸੀਂ ਜਿੰਨੀ ਬੁਕਿੰਗ ਕੀਤੀ ਹੈ ਸਰ, ਸ਼ੈਕਟਸ ਦੀ ਫੁੱਲ ਫਲੈਜ ਬੁਕਿੰਗ ਕੀਤੀ ਹੈ।
ਓਕੇ, ਮੈਂ ਉਹੀ ਦੇਖ ਰਿਹਾ ਸੀ, ਮੈਂ ਪਿੱਛੇ ਵੀ ਦੋ ਚਾਰ ਜਿਹੜੀਆਂ ਇੰਟਰਵਿਊ ਕਰਕੇ ਆਇਆ, ਉਹਦੇ ਸ਼ੈਕਟ ਹੈ ਕੀ ਚੀਜ਼, ਇੱਕ ਵਾਰੀ ਦਿਖਾਓਗੇ?
ਆਹ ਦਿਖਾਓ ਸਰ।
ਬੇਸਿਕਲੀ ਸਰ, ਸ਼ੈਕਟ ਹੈ ਚੀਜ਼ ਹੈ,
ਸ਼ੈਕਟ ਦਾ ਮਤਲਬ ਹੈ ਕਿ ਸ਼ਰਟ ਨੂੰ ਹੀ ਕੁਝ ਨਵੀਂ ਲੁੱਕ ਦੇ ਵਿੱਚ ਅਸੀਂ ਜਿਵੇਂ ਸਟਾਈਲਿੰਗ ਦੇ ਵਿੱਚ ਕਰ ਦਿੰਦੇ ਹਾਂ ਪੇਸ਼।
ਸਟਾਈਲ ਸ਼ਰਟ ਹੈ, ਫੀਲ ਜੈਕਟ ਵਾਲੀ ਹੈ, ਵਾਰਮਨੈਸ ਜੈਕਟ ਵਾਲੀ ਹੈ।
ਹੂੰ
ਤੁਸੀਂ ਇੱਕ ਪੀਸ ਪਾ ਲਿਆ, ਤੁਹਾਨੂੰ ਉੱਪਰ ਪਾਉਣ ਦੀ ਕੋਈ ਲੋੜ ਨਹੀਂ।
ਓਕੇ,
ਪ੍ਰੋਪਰ ਸਮਝ ਲਓ ਕਿ ਇਹਨੂੰ in
ਵਿੰਟਰ ਦੇ ਵਿੱਚ ਮਤਲਬ ਤੁਹਾਨੂੰ ਕਿ ਜੈਕਟ ਦਾ ਕੰਮ ਕਰੇਗੀ।
ਮਤਲਬ ਸੈਮੀ winter ਹੈ, ਫੁੱਲ ਵਿੰਟਰ ਦੇ ਵਿੱਚ ਵੀ ਪੈ ਸਕਦਾ।
short full winter sir, full winter.
ਸੈਮੀ Winter ਵੀ ਹੈ, ਸੈਮੀ ਵਿੰਟਰ ਵੀ ਦਿਖਾਓ
ਸਾਡੇ ਕੋਲ ਸੈਮੀ ਵਿੰਟਰ ਵੀ ਹੈ, ਇਹ ਪੀਸ ਫੁੱਲ ਵਿੰਟਰ ਹੈ।
ਸੋ ਦੇਖ ਸਕਦੇ ਹੋ live ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰ ਰਹੇ, ਇਹ ਚੀਜ਼ ਜਿਹੜੀ ਹੈ ਇਸ ਵਾਰੀ ਜਿਹੜੀ ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲੀ ਹੈ।
ਸਰ। ਸਾਰੇ ਅਸੀਂ ਆਪਣੇ ਹੈਕਰ ਦੇ ਵਿੱਚ ਅਸੀਂ ਬਣਾ ਰਹੇ ਹਾਂ ਟੋਟਲੀ ਵੈਰਾਈਟੀ, ਮਤਲਬ ਪ੍ਰੀਮੀਅਮ ਕੱਪੜੇ ਨੇ ਸਾਰੇ, ਅੱਛੇ ਲੈਵਲ ਦੇ, ਮਤਲਬ ਕਿ
ਓਕੇ ਜੀ। ਜੇ ਸਾਈਜ਼ ਦੀ ਗੱਲ ਕਰੀਏ ਤਾਂ ਜਿਵੇਂ ਅੱਜ ਕੱਲ੍ਹ ਥ੍ਰੀ ਐਕਸਲ ਤੋਂ ਬਾਅਦ ਫੋਰ ਐਕਸਲ ਵਗੈਰਾ, ਫਾਈਵ ਐਕਸਲ ਤੱਕ ਮਿਲ ਜਾਏਗਾ ਮਤਲਬ।
ਸਾਰੇ ਸਾਈਜ਼ ਐਮ ਤੋਂ ਲੈ ਕੇ ਫਾਈਵ ਐਕਸਲ ਤੱਕ। ਹਾਂਜੀ ਹਾਂਜੀ ਸਰ, ਸੱਤ ਅੱਠ ਦੀ ਵੀ ਤਿਆਰੀ ਚੱਲ ਰਹੀ ਹੈ ਸਰ, ਆਰਡਰ ਆਏ ਨੇ ਸਾਡੇ ਕੋਲ।
ਓਕੇ,
ਛੇ ਸੱਤ ਅੱਠ ਐਕਸਲ ਵੀ ਅਸੀਂ ਪਲੈਨਿੰਗ 'ਚ ਕਰਤੇ ਨੇ ਆਰਡਰ।
ਸੋ
ਇਹ ਚੀਜ਼ਾਂ ਨੇ, ਇਹਦੇ 'ਚ ਲੋਕ ਕੋਟਸ ਪਾਉਂਦੇ ਨੇ, ਅਸੀਂ ਸ਼ਰਟ ਬਣਾਈ ਇਹਦੇ 'ਚ।
ਓਕੇ,
ਮਤਲਬ ਤੁਹਾਡਾ ਦੇਖੋ ਨਾ, ਸੈਮੀ ਫਾਰਮਲ ਲੁੱਕ ਦੇ ਵਿੱਚ ਆ ਜਾਂਦਾ ਹੈ।
ਸੋ ਇਹਨੂੰ ਇਹਨੂੰ ਕਿਹੜਾ ਫੈਬਰਿਕ ਕਿਹੜਾ ਕਹਿੰਦੇ ਆ?
ਇਹ ਵੀਡ ਫੈਬਰਿਕ ਹੈ ਭਾਜੀ।
ਵੀਡ ਫੈਬਰਿਕ ਹੈ, ਵੂਲਨ
ਹਾਂਜੀ ਜੀ
ਟਵੀਡ ਫੈਬਰਿਕ,
'ਚ ਇੰਪੋਰਟਡ ਫੈਬਰਿਕ ਹੈ ਸਰ, ਇੰਡੀਅਨ
ਜੀ
ਇੰਪੋਰਟੈਂਟ ਫੈਬਰਿਕ।
ਨਹੀਂ ਹੈ।
ਜੀ।
ਮਤਲਬ ਪ੍ਰੀਮੀਅਮ ਚੀਜ਼ਾਂ ਨੇ ਵਾਲੀਆਂ।
ਤੋ ਜੇ ਗੱਲ ਕਰੀਏ ਤਾਂ ਅੱਜ ਤੀਜਾ ਦਿਨ ਹੈ, ਕਿੱਥੋਂ ਕਿੱਥੋਂ ਕਸਟਮਰ ਆ?
ਪੂਰੇ ਸਰ, ਆਂਧਰਾ ਪ੍ਰਦੇਸ਼ ਕੀ, ਚੇਨਈ ਕੀ, ਉੜੀਸਾ ਕੀ, ਰਾਜਸਥਾਨ ਕੀ, ਹਰਿਆਣਾ, ਹਿਮਾਚਲ, ਪੰਜਾਬ, ਦਿੱਲੀ, ਕੋਈ ਸਟੇਟ ਸੀ, ਉੱਥੋਂ ਉੱਥੋਂ
ਸਰ, ਮਤਲਬ ਐਦਾਂ ਦੀਆਂ ਸਟੇਟਸ ਨੇ ਜਿੱਥੇ ਅਸੀਂ ਜਾਣ ਬਾਰੇ ਸੋਚ ਵੀ ਨਹੀਂ ਸਕਦੇ ਤੇ
ਉਹ ਤੁਹਾਡੇ ਕੋਲ ਆ
ਕਸਟਮਰ ਆਏ ਨੇ ਸਰ, ਬਿਲਕੁਲ।
ਉਹ ਸਾਡੇ ਕੋਲ ਆ ਰਹੇ ਨੇ। ਵਿਸ਼ਾਖਾਪਟਨਮ ਤੋਂ ਆ ਰਹੇ ਨੇ, ਤੇਲੰਗਾਨਾ ਤੋਂ ਆ ਰਹੇ ਨੇ, ਕਸ਼ਮੀਰ ਤੋਂ ਆ ਰਹੇ ਨੇ, ਬਹੁਤ ਦੂਰ ਦੂਰੋਂ ਆ ਰਹੇ ਨੇ।
ਬਹੁਤ ਦੂਰੋਂ ਦੂਰੋਂ ਕਸਟਮਰ ਆਏ।
ਓਵਰਆਲ ਰਿਸਪੌਂਸ ਦੀ ਗੱਲ ਕਰੀਏ, F G M A the platform ਤੁਹਾਨੂੰ ਮਿਲਿਆ ਤਾਂ ਕਿਸ
ਬਹੁਤ
Hundred percent
ਤਰ੍ਹਾਂ?
ਬਹੁਤ ਵਧੀਆ ਭਾਜੀ, ਬਹੁਤ ਵਧੀਆ, ਬਹੁਤ ਵਧੀਆ ਟੀਮ ਹੈ, ਬਹੁਤ ਵਧੀਆ ਮੈਨੇਜਮੈਂਟ ਹੈ।
okay sir, hundred percent okay. ਮੈਨੇਜਮੈਂਟ ਬਹੁਤ ਅੱਛੀ ਕੀਤੀ ਸਾਡੀ ਟੀਮ ਨੇ,
ਜਿਹੜੇ ਵਿਨੈ ਸਰ ਨੇ, ਉਹਨਾਂ ਨੇ ਬਹੁਤ ਅੱਛਾ ਮਤਲਬ ਹਰ ਚੀਜ਼ ਨੂੰ ਮੈਨੇਜ ਕੀਤਾ ਹੈ।
ਮਤਲਬ ਫੈਸਿਲਿਟੀਜ਼ ਪੂਰੀਆਂ ਪਰਫੈਕਟ ਨੇ
ਰੂਮਸ ਦੀ ਸਰਵਿਸ ਤੋਂ ਲੈ ਕੇ ਫੂਡ ਦੀ ਸਰਵਿਸ ਤੋਂ ਲੈ ਕੇ ਕਸਟਮਰ ਦੀ ਇੱਕ ਇੱਕ ਟੈਕਸੀ ਸਰਵਿਸ ਤੋਂ ਲੈ ਕੇ ਇੱਕ ਇੱਕ ਚੀਜ਼ ਉਹਨਾਂ ਨੇ ਬੈਸਟ ਕੀਤੀ ਹੈ। ਇਸ ਤੋਂ ਬੈਸਟ ਮੇਰੇ ਹਿਸਾਬ ਨਾਲ ਹੋ ਨਹੀਂ ਸਕਦਾ।
ਔਰ ਹਮੇਸ਼ਾ ਅਸੀਂ ਆਪਣੀ ਟੀਮ ਦੇ ਨਾਲ ਆ ਔਰ ਹਰ ਐਗਜ਼ੀਬਿਸ਼ਨ 'ਚ ਪਾਰਟਿਸਿਪੇਟ ਅਸੀਂ ਕਰਾਂਗੇ ਇਹਨਾਂ ਦੇ ਨਾਲ ਔਰ ਪੂਰੀ full support ਕਰਾਂਗੇ।
ਠੀਕ, thank you sir, thank you sir, thank you. So live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ tru hacker ਦੇ ਸ਼ੋਰੂਮ ਤੋਂ, ਜਿੱਥੇ ਕਿ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਅਕਸਰ ਜਿਹੜਾ ਸਾਈਜ਼ ਰੇਂਜ ਦੀ ਕਈ ਵਾਰੀ ਦਿੱਕਤ ਆ ਜਾਂਦੀ ਹੈ। ਕਹਿੰਦੇ three X L, four X L, five X L ਤੱਕ ਜਿਹੜਾ ਹੈ ਸਾਈਜ਼ ਮਿਲੇਗਾ। ਫਿਲਹਾਲ ਜੇ ਦੁਬਾਰਾ ਗੱਲਬਾਤ ਕਰਦੇ ਹਾਂ, ਸਰ, ਅੱਜ ਲਾਸਟ ਦਿਨ ਸੀਗਾ ਫੇਅਰ ਦਾ, ਇਸ ਤੋਂ ਬਾਅਦ ਜੇ tru hackers ਨੂੰ ਮਿਲਣਾ ਹੋਵੇ ਤਾਂ ਕਿੱਥੇ ਮਿਲ ਸਕਦੇ?
ਸਰ, ਆਓ, ਸਾਡਾ ਆਫਿਸ ਹੈ ਸਰ ਮੰਨਾ ਸਿੰਘ ਨਗਰ, ਮੰਨਾ ਸਿੰਘ ਨਗਰ ਸ਼ੇਰ ਮੰਦਰ ਵਾਲੀ ਗਲੀ ਦੇ ਵਿੱਚ ਆਫਿਸ ਹੈ ਸਾਡਾ, ਉੱਥੇ ਆਓ, most welcome sir.
ਓਕੇ thank you.
ਹਾਂਜੀ ਹਾਂਜੀ।
ਸੋ ਹੋਰ ਵੀ ਸਟੋਰ ਦੇ ਉੱਤੇ ਜਾ ਕੇ ਵਿਜ਼ਿਟ ਕਰਾਉਂਦੇ ਰਵਾਂਗੇ, ਦੇਖਦੇ ਰਹੋ, ਬਣੇ ਰਹੋ।